ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਵੀਰ ਕਰਨਜੀਤ ਸਿੰਘ ਆਹਲੀ। ਅੱਜ ਅਸੀਂ ਸਾਡੇ ਹਲਕਾ ਸੁਲਤਾਨਪੁਰ ਲੋਧੀ ਦਾ ਤਕਰੀਬਨ ਤਿੰਨ ਕਿਲੋਮੀਟਰ ਦਾ ਜਿਹੜਾ ਧੁੱਸੀ ਬੰਨ੍ਹ ਆ, ਅੱਲੂਵਾਲ ਤੋਂ ਲੈ ਕੇ ਭਾਗੋ ਬੁੱਢੇ ਤੱਕ, ਇਹ ਜਿਹੜਾ ਬੰਨ੍ਹ ਪੂਰੇ ਹਲਕੇ ਦੇ ਵਿੱਚੋਂ ਸਭ ਤੋਂ ਕਮਜ਼ੋਰ ਆ। ਮੇਰੇ ਹਿਸਾਬ ਚ ਆਰਜੀ ਬੰਨ੍ਹ ਜਿਹੜੇ ਲੋਕਾਂ ਨੇ ਕੋਲੋਂ ਲਾਏ ਆ, ਉਹਦੇ ਤੋਂ ਵੀ ਇਹ ਕਮਜ਼ੋਰ ਆ ਬੰਨ੍ਹ। ਪਰ ਪ੍ਰਸ਼ਾਸਨ ਦਾ ਕਿਸੇ ਦਾ ਇਹਦੇ ਵੱਲ ਧਿਆਨ ਨਹੀਂਗਾ। ਹੁਣ ਮੈਂ ਇੱਥੇ ਆ ਕੇ ਸੰਗਤ ਕੋਲੇ, ਅਸੀਂ ਇੱਕ ਦਿਨ ਅੱਗੇ ਵੀ ਇਹਨਾਂ ਨੂੰ ਕਿਹਾ, ਪਰ ਹੁਣ ਸੰਗਤ ਸਵੇਰ ਦਾ ਸਾਰੇ ਫੋਨ ਕਰੀ ਜਾਂਦੇ ਸੀਗੇ। ਹੁਣ ਆ ਕੇ ਮੌਕੇ ਤੇ ਅਸੀਂ ਖੜੇ ਆ, ਦੇਖਿਆ ਤੇ ਆਪਣੇ ਐਸਡੀਐਮ ਸੁਲਤਾਨਪੁਰ ਲੋਧੀ ਜੀ ਨਾਲ ਗੱਲ ਵੀ ਕੀਤੀ ਆ। ਉਹਨਾਂ ਨੇ ਇਹ ਕਿਹਾ ਵੀ ਅਸੀਂ ਇੱਥੇ ਭੇਜਦੇ ਆ, ਤੇ ਚਲੋ ਸਾਨੂੰ ਵਿਸ਼ਵਾਸ ਆ ਵੀ ਘੱਲਣ ਇੱਥੇ। ਪਰ ਇੱਕ ਨਲਾਇਕੀ ਇਹਨਾਂ ਦੀ ਸਭ ਤੋਂ, ਦੋ ਤਿੰਨ ਸਾਲ ਪਹਿਲੋਂ ਵੀ ਸਾਡੇ ਇੱਥੋਂ ਦੇ ਭਾਗੋ ਬੁੱਢੇ ਦੇ ਕਿਸਾਨ ਸੀਗੇ, ਉਹਨਾਂ ਦਾ ਇਸੇ ਕਾਰਨ ਜਿਹੜਾ ਬੰਨ੍ਹ ਆ, ਸਾਈਡ ਤੇ ਮਿੱਟੀ ਨਹੀਂ ਹੈਗੀ, ਤੇ ਉਹ ਟਰੈਕਟਰ ਪਲਟਣ ਨਾਲ ਉਹ ਅੱਜ ਵੀ ਮੇਰੇ ਹਿਸਾਬ ਚੋਂ ਬੈੱਡ ਤੇ ਵਿਚਾਰੇ ਪਏ ਆ ਪਏ ਆ ਹਾਂ। ਤੇ ਇਹ ਤੁਹਾਨੂੰ ਆਪ ਵੀ ਇਹ ਸੰਗਤ ਦੱਸੂਗੀ। ਅਸੀਂ ਬੇਨਤੀ ਕਰਦੇ ਆ, ਨਹੀਂ ਤਾਂ ਫਿਰ ਅਸੀਂ ਸਾਰੇ ਜਣੇ, ਜੇਕਰ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕੋਈ ਹੱਲ ਨਹੀਂ ਹੁੰਦਾ, ਫਿਰ ਅਸੀਂ ਜਿੰਨੇ ਜੋਗੇ ਹੈਗੇ ਸਾਰੇ ਤਿਲ ਫੁੱਲ ਕਰਕੇ ਆਪਦੇ ਕੋਲੋਂ ਅਸੀਂ, ਉਹਨੇ ਕਿਹਾ ਆਪੇ ਆਪਣਾ ਕਾਜ ਸਵਾਰੀਏ, ਉਹ ਗੱਲ ਆ ਵੀ ਅਸੀਂ ਕਰਾਂਗੇ। ਤਿੰਨ ਕਿਲੋਮੀਟਰ ਦਾ ਬੰਨ੍ਹ ਨਹੀਂ ਇਹਨਾਂ ਤੋਂ ਸਹੀ ਤਰੀਕੇ ਨਾਲ ਕੀਤਾ ਗਿਆ। ਅੱਜ ਤੋਂ ਚਾਰ ਪੰਜ ਦਿਨ ਪਹਿਲੋਂ ਵੀ ਮੈਂ ਇਹਨਾਂ ਨਾਲ ਗੱਲ ਕੀਤੀ, ਪਰ ਨਹੀਂ। ਰਾਤ ਇੱਥੇ ਘਟਨਾ ਵਾਪਰੀ ਆ। ਇਹ ਦੇਖੋ, ਇੱਥੇ ਟਰਾਲੀਆਂ ਪਲਟੀਆਂ ਦੋ ਆ ਪਿੱਛੇ, ਸਿਰਫ ਕੀ ਆ ਵੀ ਸਾਈਡ ਤੋਂ ਬੰਨ੍ਹ ਬਹਿ ਗਿਆ। ਇਹ ਸਾਰਾ ਆਪਣੇ ਇਹ ਬੱਬੂ ਦਿਖਾ ਪਰਲੇ ਬੰਨਿਓ ਵੀ। ਹਾਂ, ਤੇ ਮੈਂ ਤਾਂ ਕਹਿੰਦਾ ਵੀ ਐਡੀ ਸ਼ਰਮਨਾਕ ਗੱਲ ਆ ਵੀ ਇੱਥੋਂ ਪ੍ਰਸ਼ਾਸਨ ਸਰਕਾਰ ਬਿਲਕੁਲ ਸੁੱਤੀ ਆ।
ਲੰਘਦੇ ਵੀ ਇੱਥੋਂ, ਲੰਘਦੇ ਵੀ ਰਹੇ ਆ।
ਇਹਨਾਂ ਨੂੰ ਪਤਾ ਹੀ, ਲੰਘਦੇ ਵੀ ਇੱਥੋਂ ਆ।
ਹਾਂ,
ਤੇ ਹੁਣ ਇੱਥੋਂ ਤੱਕ ਇਹ ਆ ਕਿ ਪ੍ਰਸ਼ਾਸਨ ਨੂੰ ਤੁਸੀਂ ਜੇ ਨਹੀਂ ਇਹ ਬੰਨ੍ਹ ਚੱਲਣ ਲਾਇਕ ਹੈਗਾ ਤੇ ਕਮ ਸੇ ਕਮ ਇੱਥੇ ਸੰਗਤ ਦੀ ਆਵਾਜਾਈ ਬੰਦ ਕਰ ਦਿਓ। ਜੇ ਤੁਸੀਂ ਮਿੱਟੀ ਨਹੀਂ ਪਾ ਸਕਦੇ, ਇਹਨੂੰ ਮਜ਼ਬੂਤ ਨਹੀਂ ਕਰ ਸਕਦੇ, ਕਿਸੇ ਦੀ ਜਾਨ ਤਾਂ ਨਾ ਜਾਵੇ।
ਆਹੋ, ਸੰਗਤ ਦੀ ਆਵਾਜਾਈ ਬੰਦ।
ਹੁਣ ਬੰਨ ਪਿੰਡ ਵਾਲਿਆਂ ਨੇ ਕੋਲੋਂ ਆਪਦੇ ਇਧਰਲੀ ਸਾਈਡ ਪਿੱਛੇ ਉਹ ਬੈਰੀਅਰ ਲਾ ਕੇ ਤੇ ਆਪ ਦੇ ਆਪ ਹੀ ਮਤਲਬ ਰੋਕਿਆ ਹੋਇਆ ਵੀ ਕਿਸੇ ਦੀ ਕੋਈ ਜਾਨੀ ਨੁਕਸਾਨ ਨਾ ਹੋ ਜੇ। ਬਾਕੀ ਇੱਥੋਂ ਦੇ ਸਰਪੰਚ ਆ, ਇਹ ਵੀ ਕਰਦੇ ਆ ਗੱਲ ਇਹਨਾਂ ਨਾਲ। ਤੁਸੀਂ ਕਰ ਕਰ ਮੇਰਾ ਵੀਰ ਦੱਸ, ਇਹ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗ ਗਿਆ।
ਹਾਂਜੀ, ਜਿਵੇਂ ਨਾ ਅੱਜ ਮਜਬੂਰੀ ਇਹ ਹੈ ਕਿ ਅੱਜ ਤੋਂ ਮਹੀਨਾ ਹੋ ਗਿਆ ਪੂਰਾ ਸਾਨੂੰ ਜੇਈ ਸਾਹਿਬ ਦੇ ਸੰਪਰਕ ਵਿੱਚ ਲਿਆਂਦੇ, ਸੰਦੀਪ ਸਿੰਘ ਨਾਮ ਉਹਨਾਂ ਦਾ, ਕਿ ਇਹ ਬੰਨ ਦੀ ਸਾਡੇ ਹਾਲਤ ਬਹੁਤ ਖਸਤਾ ਵਾ, ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਦੱਸੋ ਕੀ ਮਜਬੂਰੀ ਆ? ਹੂੰ
ਆਉਂਦੇ ਆ ਬਸ ਉਹ ਕਹਿੰਦੇ ਅਸੀਂ ਮੁਲਾਜ਼ਮ ਭੇਜ ਦਿੰਦੇ ਆ। ਉਸ ਤੋਂ ਬਾਅਦ ਸਿਰਫ ਉਹਨਾਂ ਦੋ ਟਰਾਲੇ ਮਿੱਟੀ ਦੇ ਭੇਜੀਆਂ ਵਾ, ਤੇ ਉਹ ਵੀ ਮੈਨੂੰ ਕਹਿੰਦੇ ਕੋਈ ਗੱਲ ਨਹੀਂ ਯਾਰ, ਇੰਨਾ ਹੀ ਕੁਝ ਆਉਣਾ ਵਾ, ਤੁਸੀਂ ਆਪਣੇ ਆਪ ਸਾਰੋ ਜਿੱਦਾਂ ਵੀ ਸਰਦਾ। ਤੇ ਕੁਛ ਨਹੀਂ ਭੇਜਿਆ ਉਹਨਾਂ ਨੇ, ਕੋਈ ਨਹੀਂ ਕੋਈ ਸੁਣਵਾਈ ਕਰਦਾ ਪਿਆ। ਫੋਨ ਕਰ ਦਈਦਾ, ਬਸ ਕਹਿੰਦੇ ਆ ਗਏ ਆ ਗਏ, ਬਸ ਇਸ ਤੋਂ ਬਾਅਦ ਕੁਛ ਨਹੀਂ ਹੈ।
ਦੱਸੋ ਕੀ ਆ ਵੀ ਇਹਨਾਂ ਨੂੰ ਕਹਿ ਰਿਹਾ ਵੀ ਆਪਣੇ ਆਪ ਕਰ ਲਓ ਤੁਸੀਂ ਦੋ ਟਰਾਲੀਆਂ ਭੇਜ ਕੇ। ਇਹ ਇਹ ਕੀ ਆ ਦੱਸੋ? ਇਹਨਾਂ ਇਹਨਾਂ ਦੀ ਕੋਈ ਪ੍ਰਸ਼ਾਸਨ ਆ ਇਹ ਜਾਂ ਸਰਕਾਰ ਆ ਵੀ ਉਹ ਤੁਹਾਨੂੰ ਫੋਨ ਕਰ ਰਹੇ ਆ ਵੀ ਆ ਕੇ ਸਾਡਾ ਤੁਸੀਂ ਕੋਈ ਧਿਆਨ ਕਰੋ। ਇੱਥੇ ਤਾਂ ਕੁਦਰਤ ਨੇ ਚਲੋ ਹੁਣ ਪਾਣੀ ਥੱਲੇ ਚਲੇ ਗਿਆ, ਇਹ ਬੰਨ ਦਾ ਬਚਾਅ ਹੋ ਗਿਆ। ਜੇ ਪਾਣੀ ਆ ਜੇ ਮੈਨੂੰ ਲੱਗਦਾ ਵੀ ਇਹ ਸਾਰਾ ਸੁਲਤਾਨਪੁਰ ਡੁੱਬ ਸਕਦਾ ਇਹ ਬੰਨ ਦਾ ਕਰਕੇ। ਕਿੱਡੀ ਸ਼ਰਮਨਾਕ ਗੱਲ ਆ। ਮਤਲਬ ਇਹ ਕਹਿਣ ਲੱਗਿਆ ਵੀ ਹਾਂ ਤਲਵੰਡੀ ਤੱਕ। ਤੁਸੀਂ ਵੀ ਇੱਧਰ ਹੋਰ ਤੁਸੀਂ ਦੱਸੋ ਆਪਣੇ, ਬੋਲੋ। ਕੌਣ ਤੁਸੀਂ ਬੋਲ ਦੋ?
ਮਾੜਾ ਕਰ ਦੋ ਜੋ ਗੱਲ ਉਹੀ ਦੱਸਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਜ਼ੋਰ ਲਾਇਆ ਬੰਦਿਆਂ, ਪਿੰਡ ਵਾਲਿਆਂ ਨੇ ਰਾਖੀ ਕੀਤੀ ਬੰਨ੍ਹ ਦੀ। ਰਾਤ ਟਰਾਲੀ ਪਲਟ ਗਈ, ਬੰਦਿਆਂ ਦੀ ਜਾਨ ਮਸਾਂ ਬਚਾਈ। ਬੰਦੇ ਸਾਰੇ ਇਕੱਠੇ ਹੋ ਗਏ, ਟਰਾਲੀ ਕੱਢ ਕੇ ਗਏ। ਪੰਦਰਾਂ ਸੋਲਾਂ ਗੱਡੀਆਂ ਪਿੱਛੇ ਬੈਕ ਮੋੜੀਆਂ ਅਸੀਂ। ਇੱਥੇ ਕੋਈ ਬੰਦਾ ਨਹੀਂ ਆਉਂਦਾ, ਨਾ ਕੋਈ ਮਿੱਟੀ ਦਿੰਦਾ ਤੇ ਨਾ ਕੋਈ ਇੱਥੇ ਆਉਂਦਾ ਹੀ।
ਹੂੰ
ਅੱਜ ਅਸੀਂ ਬ- ਬੇਨਤੀ ਕਰਦੇ ਹਾਂ ਕਿ ਇੱਥੇ ਮਿੱਟੀ ਪਵੇ ਇਸ ਬੰਨ੍ਹ ਦੇ ਉੱਤੇ ਜ਼ਰੂਰੀ।
ਬਾਕੀ ਨਾ ਮੈਂ ਚਲੋ ਆਪਣੇ ਪੰਜਾਬੀਆਂ ਨੂੰ, ਆਪਣੇ ਸੇਵਾਦਾਰ ਵੀਰ ਆ, ਬੜੀ ਦੂਰ ਤੋਂ ਜਿਹੜੀ ਮਿੱਟੀ ਆ ਇੱਥੇ ਉਹ ਸੇਵਾ ਕਰ ਰਹੇ ਆ। ਇੱਥੇ ਡੰਪ ਵੀ ਮਿੱਟੀ ਹੋਈ ਹੋਈ ਆ ਆਪਣੇ ਕਬੀਰਪੁਰ, ਠੀਕ ਆ, ਉੱਥੋਂ ਵੀ ਆ ਸਕਦੀ। ਬਾਕੀ ਮੈਂ ਜਿੰਨੇ ਵੀ ਸਾਡੇ ਸੰਗਤ ਜਿਹੜੀ ਮਿੱਟੀ ਲੈ ਕੇ ਆਉਂਦੀ ਆ, ਕਿਰਪਾ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੇ ਤਾਂ ਚਲੋ ਜੋ ਕਰਨਾ ਕਰਨਾ, ਆਪਾਂ ਇਹਨਾਂ ਭਰਾਵਾਂ ਦੀ ਬਾਂਹ ਫੜੀਏ ਤੇ ਇਸੇ ਇੱਥੇ ਮਿੱਟੀ ਦੀਆਂ ਟਰਾਲੀਆਂ ਜਿਹੜੀਆਂ ਤੁਸੀਂ ਉੱਥੇ ਲਿਆਉਣੇ, ਉਹ ਮਿੱਟੀ ਠੀਕ ਆ, ਤੁਹਾਡਾ ਧੰਨਵਾਦ ਆ, ਪਰ ਇੱਥੇ ਭਾਗੋ ਬੁੱਢੇ ਵਾਲਾ ਜਿਹੜਾ ਧੁੱਸੀ ਬੰਨ ਤਿੰਨ ਕਿਲੋਮੀਟਰ ਦਾ, ਦੋ ਕਿਲੋਮੀਟਰ ਦਾ ਨਾ, ਇੱਥੇ ਆਪਾਂ ਮਿੱਟੀ ਲਿਆਉਣ ਦੀ ਜਿਹੜੀ ਆ ਕੋਸ਼ਿਸ਼ ਕਰੀਏ। ਤੇ ਬਾਕੀ ਤੁਹਾਨੂੰ ਜੇ ਨੰਬਰ ਦੇ ਦਿੰਨੇ ਆ, ਉਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਇੱਥੇ ਮਿੱਟੀ ਦਾ ਨੰਬਰ ਤੁਸੀਂ ਵੀ ਆਪਣਾ ਬੋਲੋ, ਮੈਂ ਵੀ ਬੋਲ ਦਿੰਦਾ।
ਹਾਂਜੀ, ਮੇਰਾ ਨੰਬਰ ਚੁਰਾਸੀ ਦੋ ਸੌ ਬਹੱਤਰ ਤੇਈ ਦੋ ਸੌ ਨੌਂ ਜੀ।
ਹਾਂ, ਫਿਰ ਬੋਲ ਦਿਓ।
ਚੁਰਾਸੀ ਦੋ ਸੌ ਬਹੱਤਰ ਤੇਈ ਦੋ ਸੌ ਨੌਂ ਨੰਬਰ ਮੇਰਾ ਜੀ।
ਬਾਕੀ ਵੀਡੀਓ ਦੇ ਥੱਲੇ ਤੁਹਾਨੂੰ ਅਸੀਂ ਇਹਦੇ ਨਾਲ ਪਾ ਦਾਂਗੇ, ਤੁਸੀਂ ਵੀ ਨੰਬਰ ਬੋਲ ਦਿਓ, ਇੱਕ ਹੋਰ ਬੋਲ ਦਿਓ,
ਚੁਰਾਨਵੇਂ ਚੁਰਾਨਵੇਂ ਛੇ ਸੈਂਤੀ ਤੇਹਠ ਚਾਰ ਸੌ ਬੱਤੀ,
ਫਿਰ ਬੋਲ ਦਿਓ।
ਚੁਰਾਨਵੇਂ ਛੇ ਸੈਂਤੀ ਤੇਹਠ ਚਾਰ ਸੌ ਬੱਤੀ ਬੋਲ ਦੋ ਤੁਸੀਂ।
ਹੂੰ
ਪਝੱਤਰ ਅੱਠ ਸੌ ਨੱਬੇ ਪੰਜ ਹਜ਼ਾਰ ਨੌ।
ਇਹ ਇਹ ਨੰਬਰ ਆ ਇੱਥੋਂ ਦੀ ਸੰਗਤ ਦਾ। ਤੇ ਫਿਰ ਵੀ ਤੁਸੀਂ ਮੇਰੇ ਫੇਸਬੁੱਕ ਅਕਾਊਂਟ ਤੇ ਮੈਸੇਂਜਰ ਤੇ ਜਾ ਕੇ ਮੈਸੇਜ ਵੀ ਕਰ ਸਕਦੇ ਜੇ ਨੰਬਰ ਨਾ ਲੱਗੇ। ਨੰਬਰ ਮੇਰਾ ਜੇ ਤੁਸੀਂ ਕਿਤੇ ਲਾਓ ਤੇ ਅਠਾਨਵੇਂ ਸੱਤ ਸੌ ਅੱਸੀ ਪੈਂਹਠ ਅੱਠ ਸੌ ਇੱਕ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਤੁਹਾਨੂੰ ਵੀਡੀਓ ਦੇ ਵਿੱਚ ਵੀ ਨੰਬਰ ਐਡਿਟ ਕਰ ਦਾਂਗੇ। ਇਸ ਆਪਾਂ ਬੰਨ ਨੂੰ ਨਾ, ਇਹ ਸੰਗਤ ਦੀ ਕਹਾਣੀ ਕੀ ਆ, ਫਸਲ ਬਚ ਗਈ ਯਾਰ, ਕਿਸੇ ਦਾ ਜਾਨੀ ਨੁਕਸਾਨ ਨਾ ਹੋ ਜੇ, ਇਸ ਕਰਕੇ ਆਪਾਂ ਇਸ ਬੰਨ ਨੂੰ ਕਿਰਪਾ ਕਰਕੇ ਕੋਲੋਂ ਜਿਹੜੀ ਸੰਗਤ ਮਿੱਟੀ ਲੈ ਕੇ ਆਉਂਦੀ ਆ ਉਹ ਲਿਆਓ ਇੱਥੇ, ਪਿੰਡ ਵਾਲੇ ਨਗਰ ਨਾਲ ਤੁਹਾਡੇ ਸਾਥ ਦਊਗਾ, ਠੀਕ ਆ।
ਤੇ ਤਿੰਨ ਪਿੰਡ ਦੇ ਤਿੰਨ ਟਰੈਕਟਰ ਪਹਿਲਾਂ ਵੀ ਪਲਟ ਚੁੱਕੇ ਇੱਥੇ।
ਹਾਂ, ਕਿੱਦਾਂ?
ਤਿੰਨ ਤਿੰਨ ਟਰੈਕਟਰ ਪਹਿਲਾਂ ਪਿੰਡ ਦੇ ਵੀ ਇੱਥੇ ਪਲਟ ਚੁੱਕੇ ਆ।
ਕਿੱਦਾਂ ਉਹ ਜਿਹੜਾ ਸੱਟ
ਹਾਂ,
ਇੱਕ ਮੁੰਡਾ ਬਿਲਕੁਲ ਡੈਮੇਜ ਹੋ ਚੁੱਕਾ ਇੱਥੇ,
ਲੱਗੀ ਉਹ
ਅੱਛਾ,
ਜਾ ਕੇ ਦੇਖ ਸਕਦੇ ਆ ਆਪਾਂ, ਵੀਲ ਚੇਅਰ ਤੇ ਆ ਹੁਣ ਵੀ।
ਹੂੰ ਉਹਨਾਂ ਮੈਂ ਦੋ ਤਿੰਨ ਸਾਲ
ਤੇ ਉਹਦੇ ਭਾਜੀ
ਨਹੀਂ ਜ਼ਿਆਦਾ ਹੋ ਗਿਆ।
ਹਾਂ ਇਸੇ ਬੰਨ ਦਾ ਕਰਕੇ।
ਜ਼ਿਆਦਾ ਭਾਜੀ ਲੱਕ ਤੋਂ ਖਤਮ ਹੋਇਆ ਆ ਇਸੇ ਬੰਨ ਕਰਕੇ ਭਾਜੀ, ਇੱਥੇ ਇਸੇ ਜਗ੍ਹਾ ਤੇ।
ਆ ਇਸੇ ਬੰਦ ਇੱਥੇ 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 ਟਰੈਕਟਰ ਪਲਟਿਆ
ਉਹ ਇਧਰਲੇ ਪਾਸੇ ਟਰੈਕਟਰ ਜਿਹੜਾ ਪਲਟਿਆ ਸੀਗਾ ਭਾਜੀ ਉਸ ਟਾਈਮ
ਹੂੰ ਹੂੰ
ਕੰਨੇ
ਤੇ
ਉਦੋਂ ਦਾ ਇਦਾਂ ਹੀ ਆ, ਮਤਲਬ ਕਿਸੇ
ਉਹ
ਉਹ ਏਦਾਂ ਹੀ ਆ ਜੀ।
ਨੇ ਸਾਰ
ਉੱਤੇ ਪਿਆ ਵਿਚਾਰਾ
ਹੁਣ ਤੁਸੀਂ
ਨਹੀਂ ਲਈ।
ਮੰਜੇ ਤੇ।
ਦੇਖ ਲਓ ਇੱਥੋਂ ਟਰੈਕਟਰ ਲੰਘੂ ਕਿੱਦਾਂ, ਟਰਾਲੀ ਕਿੱਦਾਂ
ਉਹ
ਹਾਂ, ਨਹੀਂ ਲੱਗ
ਲੰਘੂਗੀ।
ਕਿੰਨੀਆਂ ਗੱਡੀਆਂ ਮੁੜ ਕੇ ਗਈਆਂ, ਕਿੰਨੇ ਔਖੇ ਉਹ ਪਏ ਅੱਜ।
ਇਹ ਬੰਨ ਜਿਹੜਾ ਥੋੜਾ ਜਿਹਾ ਖੁੱਲਾ ਹੋਣਾ ਚਾਹੀਦਾ।
ਹਾਂ, ਨਹੀਂ ਇਹਦੇ ਨਾ ਬਰਮ ਪੈ ਕੇ ਇੱਕ ਮਿੱਟੀ ਪਵੇ ਇਹਦੇ ਤੇ, ਹਾਂ ਮਿੱਟੀ ਆਵੇ ਕਿਰਾਇਆ ਨਾ ਫੇਰ ਆਏ ਬਚਤ, ਕਿਉਂਕਿ ਬੰਨ ਦਾ
ਇਹ ਆਈ ਜਾਵੇ ਮਿੱਟੀ ਤੇ ਕਿਰਾਇਆ ਨਾ ਖਿੱਚ ਕੇ ਲੈ ਕੇ ਆਵੇ।
ਇਹ ਸਤਾਰਾਂ ਅਠਾਰਾਂ ਫੁੱਟ ਲੈ ਗਿਆ ਬੈ ਕਰਕੇ
ਜ਼ਿਆਦਾ।
ਜਿਹੜੀਆਂ ਜਿਹੜੀਆਂ ਉਹਨਾਂ ਟਰਾਲੀਆਂ ਭੇਜੀਆਂ ਉਹ ਸਿਰਫ ਇੱਕੋ ਘਰ ਪੂਰਾ ਗਿਆ ਉਹਨਾਂ ਦਾ, ਇੱਕ ਘਰ
ਹਾਂ, ਇੱਧਰ ਚੱਲੇ ਦੀ। ਹਾਂ।
ਨਹੀਂ ਕਰ ਗਿਆ ਬੈਕ, ਆਵੇ ਕਰਨੀਆਂ ਸਿੱਧੀਆਂ ਗੱਡੀਆਂ ਆਹੋ ਮੇਰੇ
ਪੂਰਾ ਗਿਆ ਬਾਕੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਨੰਬਰ।
ਆ ਮੈਂ ਸਾਈਡ ਤੇ ਹੀ ਖਲੋਤਾ ਸੀ, ਭਾਜੀ ਹੁਣਾਂ ਦੀਆਂ ਗੱਲਾਂ ਸੁਣਦਿਆਂ ਸੀ ਕਿ ਆ ਸਰਪੰਚ ਸਾਹਿਬ ਹੁਣਾਂ ਨੂੰ ਆਪਣਾ ਪ੍ਰਸ਼ਾਸਨ ਵੇਖੋ ਕਿੱਡੀਆਂ ਨਾਕਾਮੀਆਂ ਵਾ। ਤੇ ਜਿਹੜੀ ਗੱਲ ਉਹਨਾਂ ਨੇ ਕਹੀ ਆ, ਇਹ ਗੱਲ ਬਣਦੀ ਸੀ? ਪਹਿਲਾਂ ਦੱਸੋ ਵੀ ਜਿਨ੍ਹਾਂ ਦਾ ਮਾਲ ਡੰਗਰ ਵੀ ਰੁੜ ਗਿਆ, ਫਸਲਬਾੜੀ ਵੀ ਰੁੜ ਗਿਆ, ਆਪਦੇ ਰਾਸ਼ਨ ਢਿੱਡ ਭਰਨ ਵਾਸਤੇ ਉਹਨਾਂ ਪਤਾ ਨਹੀਂ ਕਿੱਦਾਂ ਗੁਜ਼ਾਰਾ ਵਿਚਾਰਿਆਂ ਨੇ ਕਰਨਾ ਵਾ। ਤੇ ਇਹ ਕਹਿੰਦੇ ਆ ਵੀ ਤੁਸੀਂ ਆਪੇ ਹੀ ਸਾਰ ਲਓ, ਇੱਕ ਟਰਾਲੀ ਮਿੱਟੀ ਦੀ ਘੱਲ ਕੇ ਤੇ ਦੋ ਟਰਾਲੀਆਂ, ਤੇ ਕਹਿੰਦੇ ਆਪੇ ਸਾਰ ਲਓ। ਹੁਣ ਇਹ ਇਹ ਜੇ ਉਹ ਸਿਆਣੇ ਕਹਿੰਦੇ ਆ ਜੇ ਆਪਾਂ ਨੂੰ ਬਣਿਆ ਬਣਾਇਆ ਘਰ ਮਿਲ ਗਿਆ ਵਾ ਤੇ ਉਹਨੂੰ ਆਪਾਂ ਲਿੰਬ ਪੋਚ ਵੀ ਨਹੀਂ ਸਕਦੇ। ਜੇ ਇਹ ਬਾਦਲ ਸਾਹਿਬ ਹੋਣਾ ਦੀਆਂ ਦੇਨਾਂ ਵਾ, ਜਦੋਂ ਬੰਨ ਲਾ ਕੇ ਉਹਨਾਂ ਵਿਚਾਰਿਆਂ ਨੇ ਸੜਕਾਂ ਬਣਾਤੀਆਂ ਤੇ ਰਾਜ ਭਾਗ ਆਪਾਂ ਸਾਰੇ ਹੀ ਭਾਲਦੇ ਆ ਵੀ ਕੋਈ ਕਹਿੰਦਾ ਸਾਨੂੰ ਮਿਲ ਜਵੇ, ਕੋਈ ਕਹਿੰਦਾ ਸਾਨੂੰ ਮਿਲ ਜਵੇ, ਤੇ ਇਹਦੇ ਉੱਤੇ ਹੁਣ ਆਪਣੇ ਤੋਂ ਬਣਿਆ ਬਣਾਇਆ ਘਰ ਇਹਨੂੰ ਨਹੀਂ ਲਿੰਬ ਪੋਚ ਸਕਦੇ। ਆਪਾਂ ਜਵਾਬ ਦੇਣ ਦੇ ਵੀ ਸੰਗਤੋਂ ਤੁਸੀਂ ਕਰ ਲਓ, ਫਿਰ ਪਿੱਛੇ ਹਟੇ ਹੀ ਹਟੇ ਰਹਿਣ ਦਿੰਦੇ। ਉਹ ਫਿਰ ਮਾੜਾ ਚੰਗਾ ਉਹ ਵਿਚਾਰੇ ਕਰ ਨਹੀਂ ਡਏ ਸੀ, ਉਹ ਤੇ ਅੱਜ ਵੀ ਬਾਂਹ ਫੜਨ ਦਾ ਆ ਤੇ ਅੱਜ ਵੀ ਉਹ ਬੰਨਾਂ ਦਾ ਸੋਚਣ ਦਾ ਆ। ਇਹ ਵੇਖੋ ਨਾਕਾਮੀਆਂ ਵੀ ਸੰਗਤਾਂ ਨੂੰ ਕਹਿਣ ਦਾ ਆ ਵੀ ਜੇ ਤੁਹਾਡੇ ਤੋਂ ਹੁੰਦਾ ਤਾਂ ਤੁਸੀਂ ਆਪ ਕਰ ਲਓ। ਇਹ ਕੋਈ ਗੱਲ ਕਹਿਣ ਯੋਗ ਨਹੀਂ ਉਹਨਾਂ ਵਾਸਤੇ ਹੈਗੀ। ਇਹ ਇਹ ਮੁਸੀਬਤ ਵੇਲੇ ਨਹੀਂ ਉਹਨਾਂ ਦਾ ਹੁਣ ਸਾਥ ਦੇਣਾ। ਅੱਜ ਸਾਰੀਆਂ ਸੰਗਤਾਂ ਤੇ ਕਿੱਡੀ ਤਗੜੀ ਮੁਸੀਬਤ ਹਨੇਰੀ ਝੁੱਲੀ ਆ, ਫਸਲਾਂ ਵੀ ਰੁੜ ਗਈਆਂ ਵਾ, ਕਿੰਨਾ ਜ਼ਿਆਦਾ ਘਰਾਂ ਦਾ ਵੀ ਨੁਕਸਾਨ ਹੋ ਗਿਆ, ਤੇ ਸਰਕਾਰ ਫੇਰ ਵੀ ਕਹਿਣ ਡਈ ਆ ਵੀ ਇਹ ਬੰਨ ਦਾ ਸੰਗਤਾਂ ਨੇ ਬੇਨਤੀ ਕੀਤੀ, ਇੱਥੇ ਐਕਸੀਡੈਂਟ ਹੋਇਆ ਵਾ ਤੇ ਬੰਨ ਦੋ ਫੁੱਟ ਸਾਰਾ ਬੰਨ ਰਹਿ ਗਿਆ ਵਾ, ਇਹਦੇ ਬੰਨ ਦੇ ਤੇ ਕੁਛ ਨਹੀਂ ਪੱਲੇ, ਕੋਈ ਗੱਡੀ ਨਹੀਂ। ਉਹ ਸੇਵਾਦਾਰ ਵਿਚਾਰੇ ਲੰਗਰ ਲੈ ਕੇ ਆਏ ਆ, ਉਹ ਵਿਚਾਰੇ ਪਿੱਛੇ ਫਸਾ ਕੇ ਗੱਡੀ ਬਿਠੇ, ਪਤਾ ਨਹੀਂ ਉਹਨਾਂ ਦੀ ਪਹੁੰਚਣੀ ਆ, ਮੁੜਨਾ ਜਾਣਾ ਕਿ ਨਹੀਂ ਮੁੜਿਆ ਜਾਣਾ।
ਉਹ ਸੇਵਾ ਕਰਨ ਦੇ ਆ ਕਿੱਥੇ?
ਤੇ ਇਹ ਵੇਖੋ ਕਹਿੰਦੇ ਆ ਸੰਗਤਾਂ ਨੂੰ ਕਹਿੰਦੇ ਜੇ ਇੱਥੇ ਚਾਰ ਸਿੰਘ ਇਕੱਠੇ ਤੇ ਚੌਹਾਂ ਪੰਜਾਂ ਪਿੰਡਾਂ ਦੀ ਪੰਚਾਇਤ ਆਈ ਹੋਈ ਆ ਤੇ ਤਰਲਾ ਮਾਰਿਆ ਵਾ, ਤੇ ਸਰਕਾਰ ਅੱਗੋਂ ਦੋ ਟਰਾਲੀਆਂ ਘੱਲ ਕੇ ਤੇ ਕਹਿ ਰਹੇ ਆ ਵੀ ਐਸਡੀਐਮ ਸਾਹਿਬ ਵੀ ਪੂਰਾ ਖੁੱਲ ਕੇ ਨਹੀਂ ਬੋਲੇ।
ਉਹ ਕਿੱਧਰ ਫਸੇ ਆ? ਦਿੱਲੀ।
ਮੈਂ ਵੇਖਿਆ ਸੀ ਕਰਨ ਭਾਜੀ ਹੁਣੀ ਗੱਲ ਕਰਨ ਦਾ ਸੀ, ਪਰ ਕੋਈ ਇਹਨਾਂ ਦਾ ਭਾਜੀ ਕੋਈ ਐਡਾ ਬੈਨੀਫਿਟ ਵਾਲੀ ਗੱਲ ਨਹੀਂ ਹੈਗੀ।
ਨਹੀਂ, ਇਹੋ ਹੀ ਬੱਸ ਵੀ ਉਹਨਾਂ ਕਿਹਾ ਸਾਹੀਂ ਆਉਣੇ ਆ,
ਆ ਉਹਨਾਂ ਨੇ ਉਹ ਬਸ ਮਿੱਠਾ ਲੱਡੂ ਹੀ ਦੇਤਾ ਵਾ, ਤੇ ਕੋਈ ਉਹਨਾਂ ਨੇ ਏਡੀ ਗੱਲ ਨਹੀਂ ਅੱਗੇ ਨਾਲ ਓਕੇ ਕਰਤਾ ਮਿੰਟੋ ਮਿੰਟੀ ਉਹਨਾਂ ਨੇ।
ਜਿਵੇਂ ਉਹ ਆਉਣਗੇ ਤੇ ਪਤਾ ਲੱਗੂਗਾ ਨਾ।
ਤੇ ਬਾਕੀ ਇੱਥੇ ਜਿੰਨਾ ਚਿਰ ਇਹ ਕੁਝ ਹੁੰਦਾ ਨਹੀਂ ਆ, ਇਹ ਕੋਈ ਇਹਨਾਂ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਹੈਗਾ ਜਿੰਨਾ ਚਿਰ ਇਹ ਕੰਮ ਚਾਲੂ ਨਹੀਂ ਹੁੰਦਾ। ਇਹ ਤਿੰਨ ਕਿਲੋਮੀਟਰ ਇੱਕ ਵੱਡੋ ਇਹ ਨਹੀਂ ਵੀ ਇੱਥੋਂ ਰੁੜ ਗਿਆ ਵਾ ਤੇ ਇੱਥੋਂ ਹੀ ਮਾੜਾ ਵਾ, ਇਹ ਸਾਰੇ ਹੀ ਬੰਨ ਮਾੜਾ ਵਾ।
ਸਾਰਾ ਹੀ ਮਾੜਾ ਵਾ ਜੀ, ਸਾਰਾ ਹੀ।
ਇਹ ਜੇ ਕੋਈ ਮੰਨ ਲਓ ਮੁਸੀਬਤ ਵੇਲੇ
ਟੋਟਲ ਅੱਲੂਵਾਲ ਤੱਕ।
ਇਹ ਜ਼ਿਮੀਂਦਾਰਾਂ ਨਾਲ ਹਾਦਸੇ ਵਾਪਰਦੇ ਰਹਿੰਦੇ ਇੱਥੇ।
ਇਹ ਮੁਸੀਬਤ ਵੇਲੇ ਜੇ ਸੰਗਤਾਂ ਕੋਈ ਵਿਚਾਰੀਆਂ ਤੇ ਕਿਸੇ ਦਾ ਢਿੱਡ ਭਰਨ ਨੂੰ ਕੁਝ ਲੈ ਕੇ ਆਉਂਦੀਆਂ, ਜੇ ਬੰਨ ਹੀ ਨਾ ਰਹੇ ਤੇ ਇਹ ਦੁਨੀਆ ਕਿੱਦਾਂ ਬਚੂਗੀ? ਇਹਨਾਂ ਤੋਂ ਕੋਈ ਸਾਨੂੰ ਦੇਣਾ ਨਹੀਂ। ਤੇ ਆਹ ਵੇਖ ਲਓ ਤੁਸੀਂ ਹਾਲ ਇਸ ਚੀਜ਼ ਦੇ, ਜਿਹੜੇ ਕਹਿੰਦੇ ਵੀ ਆਪ ਦਾ ਪਿੰਡ ਆਪ ਹੀ ਸਾਰਨ।
ਬਾਕੀ ਅਸੀਂ ਪ੍ਰਸ਼ਾਸਨ ਨੂੰ ਤਾਂ ਅਪੀਲ ਕੀਤੀ ਆ, ਡੀਸੀ ਸਾਹਿਬ ਨੂੰ ਵੀ ਇਹ ਜਿਹੜੀ ਵੀਡੀਓ ਡਾਇਰੈਕਟ ਮੈਂ ਉਹਨਾਂ ਦੇ ਨੰਬਰ ਤੇ ਭੇਜੂੰਗਾ। ਡੀਸੀ ਸਾਹਿਬ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਆਪਾਂ ਜਿੱਧਰ ਰੁੜ ਗਿਆ ਏਰੀਆ ਉਧਰ ਨੂੰ ਤਾਂ ਤੁਸੀਂ ਰੋਜ਼ ਆਪਾਂ ਤੁਹਾਨੂੰ ਦੇਖਦੇ ਆ ਵੀ ਆਉਣੇ ਆ, ਤੁਸੀਂ ਜਾਂਦੇ ਆ, ਪਰ ਇਸ ਬੰਨ ਤੇ ਵੀ ਗੇੜਾ ਮਾਰੋ। ਇਹ ਬੰਨ ਸੁਲਤਾਨਪੁਰ ਲੋਧੀ ਦਾ ਧੁੱਸੀ ਬੰਨ ਆ, ਜਿਹੜਾ ਕਿ ਆਰਜੀ ਬੰਨ ਨਾਲੋਂ ਵੀ ਮਾੜਾ ਤੇ ਸਾਰੇ ਇਲਾਕੇ ਨੂੰ ਬਚਾਉਂਦਾ ਹੈ, ਸੁਲਤਾਨਪੁਰ ਲੋਧੀ
ਇਹ ਸਾਰੇ ਇਲਾਕੇ ਨੂੰ ਬਚਾਉਂਦਾ,
ਸੌ ਪਿੰਡ ਵਾ, ਸੌ।
ਤੱਕ, ਤਲਵੰਡੀ ਤੱਕ।
ਇਹ ਟੁੱਟ ਗਿਆ ਤੇ ਸਾਰਾ ਇਲਾਕਾ ਹੀ ਖਤਮ ਹੋ ਜਾਣਾ।
ਹਾਂ ਹਾਂ।
ਆਹ ਤਲਵੰਡੀ
ਲੱਗ ਚਾਹੁੰਦੀਆਂ।
ਹਾਂ, ਇਹਦੇ ਤਲਵੰਡੀ।
ਆ ਦੋ ਫੁੱਟ ਰਹਿ ਗਿਆ, ਆ ਦੋ ਫੁੱਟ ਰਹਿ ਗਿਆ ਪਾਣੀ ਦੀ
ਤਲਵੰਡੀ ਤੱਕ ਮਾਰ ਪੈਣੀ ਇੱਥੋਂ ਟੁੱਟੇ ਤੇ।
ਹੂੰ
ਮਾਰ ਤੋਂ, ਦੋ ਫੁੱਟ
ਸੁਲਤਾਨਪੁਰ ਵੀ ਡੁੱਬਣਾ
ਆ ਦੇਖ
ਆ ਦੋ ਫੁੱਟ ਰਹਿ ਗਿਆ।
ਹੈ।
ਲਓ ਵੀ ਤਲਵੰਡੀ ਤੱਕ ਆ। ਚਲੋ ਠੀਕ ਆ, ਕੁਦਰਤ ਹੁਣ ਪਾਣੀ ਥੱਲੇ ਗਿਆ, ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਬਾਰਿਸ਼ਾਂ ਘੱਟ ਹੋਣ ਤੇ ਚਲੋ ਪਾਣੀ ਥੱਲੇ ਚਲੇ ਜਾਵੇ, ਪਰ ਇਸ ਬੰਨ ਨੂੰ ਬਣਾਉਣਾ ਬਹੁਤ ਜ਼ਰੂਰੀ ਆ। ਮੈਂ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਦਾਨੀ ਸੱਜਣਾ ਅੱਗੇ ਵੀ, ਪ੍ਰਸ਼ਾਸਨ ਨੂੰ ਤਾਂ ਜੋ ਕਿਹਾ ਕਿਹਾ ਹੀ ਆ, ਪਰ ਸਭ ਤੋਂ ਜ਼ਿਆਦਾ ਯਕੀਨ ਜੋ ਵਿਸ਼ਵਾਸ ਆ ਸਾਨੂੰ ਦਾਨੀ ਸੱਜਣਾ ਤੇ ਹੀ ਆ, ਜਿਹੜੇ ਕਿ ਇੱਥੇ ਮਿੱਟੀ ਲੈ ਕੇ ਆਉਂਦੇ ਆ। ਉਹ ਇਸ ਬੰਨ ਤੇ ਜ਼ਰੂਰ ਨੰਬਰ ਤੁਹਾਨੂੰ ਬੋਲਤਾ, ਇਹਨਾਂ ਦੀ ਆਪਾਂ ਮਦਦ ਕਰੀਏ, ਬੰਨ ਨੂੰ ਚੰਗਾ ਕਰੀਏ, ਕਿਸੇ ਦੀ ਜਾਨ ਨਾ ਜਿਹੜੀ ਜਾਵੇ। ਹੋਰ ਕੋਈ ਸਾਡਾ ਕੋਈ ਮੇਨ ਮੋਟਿਵ ਨਹੀਂ ਹੈਗਾ, ਸਿਰਫ ਲੋਕਾਂ ਦੀ ਜਾਨ ਦੀ ਹਿਫਾਜ਼ਤ ਜਾਂ ਜਾਨ ਬਚਾ ਸਕੀਏ। ਜੇ ਇੱਕ ਵੀ ਜ਼ਿੰਦਗੀ ਕਿਸੇ ਦੀ ਬਚ ਗਈ ਆਪਣੇ ਕਰਨ ਨਾਲ ਤੇ ਆਪਣੀ ਸੇਵਾ ਸਫਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।